ਜਿਹੜੇ ਮਾਪਿਆਂ ਨੇ ਤੈਨੂੰ ਜਨਮ ਦਿੱਤਾ ਹੈ, ਜਿਹੜੀ ਮਾਂ ਨੇ ਤੈਨੂੰ ਲਾਡ ਲਡਾਇਆ ਹੈ, ਜਿਹੜੇ ਪਿਓ ਨੇ ਸਾਰੀ ਉਮਰ ਮਿਹਨਤ ਕਰਕੇ ਆਪਣੇ ਹੱਡ ਬੁੱਢੇ ਕਰਕੇ ਤੇਰੀ ਜ਼ਿੰਦਗੀ ਨੂੰ ਆਪਣੀ ਮਿਹਨਤ ਦਾ ਪਾਣੀ ਪਾ ਕੇ ਵੱਡਾ ਕੀਤਾ ਹੈ ਨਾ, ਉਹ ਮਾਂ-ਬਾਪ ਦੇ ਕੋਲ ਬਹਿ ਕੇ ਵੇਖ ਕਦੇ। ਕਦੇ ਆਪਣੇ ਮਾਪਿਆਂ ਦਾ ਸਤਿਕਾਰ ਕਰਕੇ ਵੇਖ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਇਹ ਹੈ ਅਸਲੀ ਜੀਵਨ, ਇਹ ਨੇ ਚੰਗੇ ਗੁਣ। ਚੰਗੇ ਗੁਣਾਂ ਦੇ ਵਿੱਚ ਰਹਿ ਕੇ ਜੇਕਰ ਬੰਦੇ ਕੋਲ ਚੰਗੇ ਗੁਣ ਨੇ ਤੇ ਮਹਿਲ ਨਹੀਂ ਹੈ, ਇੱਕ ਕੁੱਲੀ 'ਚ ਰਹਿੰਦਾ ਹੈ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਗਤ ਰਵਿਦਾਸ ਜੀ ਨੂੰ ਵੇਖੋ। ਉਹ ਸਮਿਆਂ ਦੇ ਰਾਜਿਆਂ ਨੂੰ ਕੋਈ ਨਹੀਂ ਜਾਣਦਾ, ਪਰ ਜਿਨ੍ਹਾਂ ਨੇ ਗੁਰੂ ਦੇ ਗੁਣਾਂ ਨੂੰ ਪ੍ਰਵੇਸ਼ ਕਰ ਲਿਆ, ਉਹਨਾਂ ਨੂੰ ਅੱਜ ਸਾਰੀ ਦੁਨੀਆ ਨਮਸਕਾਰ ਕਰਦੀ ਹੈ। ਗੱਜ ਕੇ ਆਖੋ ਸਤਨਾਮ। ਕਿੰਨੇ ਭਗਤ ਸੀ ਜਿਹੜੇ ਗਰੀਬੀ ਦੇ ਵਿੱਚ ਰਹਿੰਦੇ ਸੀ, ਜਿਨ੍ਹਾਂ ਦੇ ਕੋਈ ਵੱਡੇ ਕਾਰੋਬਾਰ ਨਹੀਂ ਸੀ, ਪਰ ਰੱਬ ਦੀ ਨਜ਼ਰ ਦੇ ਵਿੱਚ ਉਹ ਸਾਰੀ ਦੁਨੀਆ ਤੋਂ ਵੱਡੇ ਸੀ। ਅੱਜ ਸਾਰੀ ਦੁਨੀਆ ਸੀਸ ਝੁਕਾਉਂਦੀ ਹੈ।